CM Bhagwant Mann ਨੇ ਡੇਰਾ ਸੱਚਖੰਡ ਬੱਲਾਂ ਵਿਖੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਨੀਂਹ ਪੱਥਰ ਰੱਖਿਆ। ਇਹ ਪ੍ਰੋਜੈਕਟ ਸਥਾਨਕ ਵਾਤਾਵਰਣ ਨੂੰ ਬਿਹਤਰ ਬਣਾਉਣ ਤੇ ਪਾਣੀ ਦੀ ਸੰਭਾਲ ਵਿੱਚ ਮਹੱਤਵਪੂਰਨ ਯੋਗਦਾਨ ਪਾਏਗਾ। ਇਸ ਤਰ੍ਹਾਂ ਸੀਵਰੇਜ ਦੀ ਟ੍ਰੀਟਮੈਂਟ ਪਲਾਂਟ ਪੰਜਾਬ ਦੇ ਹੋਰਨਾਂ ਖੇਤਰਾਂ ਦੇ ਵਿੱਚ ਵੀ ਸਥਾਪਿਤ ਕੀਤੇ ਜਾ ਰਹੇ ਨੇ, ਜਿਵੇਂ ਕਿ ਹਾਲ ਹੀ ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਆਧੁਨਿਕ 15 ਮਿਲੀਅਨ ਗੈਲਨ ਪ੍ਰਤੀ ਦਿਨ ਦੀ ਸਮਰੱਥਾ ਵਾਲੇ ਪਲਾਂਟ ਦਾ ਉਦਘਾਟਨ ਕੀਤਾ ਗਿਆ ਸੀ। ਤਾਂ ਇਸ ਦੇ ਨਾਲ ਹੀ CM ਮਾਨ ਨੇ ਉੱਥੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ। ਪੰਜਾਬ ਦੇ ਨੌਜਵਾਨਾਂ ਦੇ ਨੌਕਰੀਆਂ ਦੇ ਸਬੰਧ ਦੇ ਵਿੱਚ CM ਮਾਨ ਨੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਭਵਿੱਖ ਪੰਜਾਬ ਦੀ ਅਗਲੀ ਪੀੜ੍ਹੀ ਹੈ ਅਤੇ ਉਸ ਤੇ ਹੀ ਨਿਰਭਰ ਕਰਦਾ ਹੈ। ਇਹ ਨੌਜਵਾਨ ਪੀੜ੍ਹੀ ਪੰਜਾਬ ਨੂੰ ਤਰੱਕੀਆਂ ਦੀ ਰਾਹ ਤੇ ਲੈ ਕੇ ਜਾਵੇਗੀ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਲਈ ਵੱਧ ਚੜ੍ਹ ਕੇ ਕੋਸ਼ਿਸ਼ ਕਰ ਰਹੇ ਹਾਂ।
ਤੁਸੀਂ ਠੀਕ ਹੋ? ਪਰਿਵਾਰ ਠੀਕ ਹੈ? ਕਰੀ ਜਾਂਦੇ ਕੰਮ, ਬਸ ਗਰੀਬੀਆਂ ਕੱਢਾਂਗੇ ਘਰਾਂ ਚੋਂ। ਕਦੋਂ? ਬਸ ਥੋੜੇ ਜਿਹੇ ਟਾਈਮ 'ਚ। ਪੁਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ, ਨੌਕਰੀਆਂ ਦੇ ਕੇ ਜਵਾਕਾਂ ਨੂੰ ਉਹੀ ਕੱਢਣਗੇ, ਜਵਾਕ ਹੀ ਕੱਢਣਗੇ, ਜਵਾਕ ਹੀ ਗਰੀਬੀਆਂ ਕੱਢਣਗੇ।
ਉਹ ਚਲੇ ਗਏ ਆ, ਮੁੰਡਾ ਮੁੱਕ ਗਿਆ।
ਚਲੋ ਕੁਦਰਤ ਹੈ, ਹੁਣ ਤਾਂ ਭਾਣਾ, ਪਰ ਇੰਨਾ ਕੁ ਵੀ ਲੱਗੇ ਹੋਏ ਆ। ਨੌਕਰੀਆਂ ਦੇ ਰਹੇ ਹਾਂ, ਨੌਕਰੀਆਂ ਹੀ ਕੱਢਣਗੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ। ਉਹਦੇ ਨਾਲ ਤਾਂ ਜਿਹੜਾ ਜੋ ਜਵਾਕ ਲਾ ਕੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ, ਸਾਲ ਦੀਆਂ 50 50 ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਤਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀਗੇ, ਵੀ ਪੜ੍ਹਾਉਂਦੇ ਹੀ ਨਹੀਂ ਸੀਗਾ, ਕੀ ਕਰ ਲਓਗੇ 9ਵੀਂ 10ਵੀਂ 'ਚ ਜਾ ਕੇ ਫਿਰ ਫੇਲ ਹੋ ਗਏ। ਹੁਣ ਉਹ ਸਕੂਲ ਠੀਕ ਕਰ ਲਿਆ। ਜ਼ਿਆਦਾਤਰ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ। ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ, ਚੱਕਣੇ ਆ ਇਹ ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਇੱਥੇ, ਇਨੂਆਂ ਦੇ। ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ ਗਏ।
ਉੱਡ ਗਏ ਜੀ, ਉੱਡ ਗਏ।
ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ ਜੀ।
ਕਦੀ ਇਹੋ ਜਿਹੀ ਗੱਲ CM ਸਾਹਿਬ ਕਿਸੇ ਨੇ ਦੱਸੀ ਸੀ? ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਨਹੀਂ ਲੱਗਿਆ ਆਪਾਂ ਤਾਂ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ, ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ।